ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਤੁਹਾਡਾ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ ਜੀ। ਵਲੌਗ ਦੀ ਸ਼ੁਰੂਆਤ ਕਰਨ ਲੱਗੇ ਸੀ ਤੇ ਇੱਧਰ ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ ਜੀ। ਅੱਜ ਬਣਾਵਾਂਗੇ ਆਪਾਂ ਬੱਚਿਆਂ ਲਈ ਫ੍ਰੈਂਚ ਫਰਾਈ। ਘਰੇ ਬਣਾਉਂਦੇ ਆ ਨਾ ਜਿਹੜੇ KFC ਤੋਂ ਬੱਚੇ ਲੈਂਦੇ ਆ, ਬਹੁਤ ਸੌਖੇ ਤੇ ਸਿੰਪਲ ਤਰੀਕੇ ਨਾਲ ਬਣਦੇ ਆ, ਠੀਕ ਹੈ ਜੀ। ਮੈਂ ਘਰੇ ਬਣਾਉਂਗੀ, ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ। ਰਹੋ, ਚੜ੍ਹਦੀ ਕਲਾ ਚ ਰਹੋ ਤੁਸੀਂ। ਤੇ ਬਾਕੀ ਮਿਲਦੇ ਆ ਜੀ, ਤੁਹਾਨੂੰ ਫ੍ਰੈਂਚ ਫਰਾਈ ਦਿਖਾਉਂਦੇ ਆ ਕਿਸ ਤਰ੍ਹਾਂ ਬਣਦੇ ਆ। ਘਰੇ ਆਪਣੇ ਬੱਚਿਆਂ ਦਾ ਆਪਾਂ ਬਣਾਵਾਂਗੇ ਮੈਂ। ਤੇ ਗਾਇਜ਼, ਮੈਂ ਤੁਹਾਨੂੰ ਦਿਖਾਨੀ ਆ, ਇਹ ਸਾਂਚਾ ਹੈ ਮੇਰੇ ਕੋਲ ਫ੍ਰੈਂਚ ਫਰਾਈ ਬਣਾਉਣ ਦਾ, ਠੀਕ ਹੈ ਜੀ। ਇਹਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਸਾਫ਼ ਕਰ ਲੈਂਦੇ ਆ, ਫਿਰ ਬਣਾਉਂਗੀ ਤੇ ਬਹੁਤ ਸਿੰਪਲ ਤੇ ਸੌਖੇ ਤਰੀਕੇ ਨਾਲ ਤੁਹਾਨੂੰ ਦੱਸੂੰਗੀ ਕਿੱਦਾਂ ਬਣਾਉਣਾ ਹੈ ਆਪਾਂ, ਠੀਕ ਹੈ ਜੀ। ਪਾਣੀ ਆ ਗਿਆ ਕਿਆ ਤੁਹਾਡਾ? ਤੇ ਲੋ ਜੀ, ਇਹ ਜਿਹੜੇ ਫ੍ਰੈਂਚ ਫਰਾਈ ਬਣਦੇ ਆ, ਬਹੁਤ ਵਧੀਆ ਤੇ ਟੇਸਟੀ, ਬਿਲਕੁਲ KFC ਦੀ ਤਰ੍ਹਾਂ ਬਣਦੇ ਆ, ਠੀਕ ਹੈ। ਤੁਸੀਂ ਵੀ ਘਰੇ ਹੀ ਬਣਾ ਸਕਦੇ ਆ, ਸਗੋਂ ਬਾਹਰ ਦੀਆਂ ਚੀਜ਼ਾਂ ਤੋਂ ਖਵਾਉਣ ਤੋਂ ਵਧੀਆ ਕਿ ਆਪਾਂ ਘਰੇ ਬਣਾਈਏ। ਤੇ ਕਿਵੇਂ ਬਣਦੇ ਆ, ਮੈਂ ਤੁਹਾਡੇ ਨਾਲ ਉਸੇ ਤਰ੍ਹਾਂ ਹੀ ਵੀਡੀਓ ਸ਼ੇਅਰ ਕਰਦੀ ਜਾਵਾਂਗੀ, ਠੀਕ ਹੈ ਜੀ। ਬਣਾਉਣ ਲੱਗੇ ਆਪਾਂ ਅੱਜ ਫ੍ਰੈਂਚ ਫਰਾਈ ਬੱਚਿਆਂ ਲਈ, ਜਿਵੇਂ ਆਪਾਂ ਫ੍ਰੈਂਚ ਫਰਾਈ ਬਣਾਉਂਦੇ ਆ ਨਾ, ਫ੍ਰੈਂਚ ਫਰਾਈ ਬਣਾਉਂਦੇ ਆ ਆਲੂ ਵਾਲੇ, ਹਨਾ, ਆਲੂਆਂ ਦੇ ਖੁਸ਼ ਹੋ ਕੇ ਖਾਂਦੇ ਆ ਬੱਚੇ, ਠੀਕ ਹੈ। ਤੇ ਆਹ ਦੇਖੋ ਜੀ, ਮੈਂ ਬਣਾਉਣ ਲੱਗੀ ਸੀ, ਮੈਂ ਕਿਹਾ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ। ਦੇਖੋ, ਇਹ ਮੈਂ ਲਿਆਂਦਾ ਹੋਇਆ ਸਾਂਚਾ ਜਿਹਾ ਮੇਰੇ ਕੋਲ ਹੈਗਾ, ਇਹ ਮਿਲ ਜਾਂਦਾ ਬਾਜ਼ਾਰੋਂ ਅਕਸਰ, ਠੀਕ ਹੈ। ਆਹ ਦੇਖੋ, ਬਿਨਾਂ ਕੱਟੇ ਹੈ, ਬਿਲਕੁਲ ਛਿਲਕਾ ਵੀ ਨਹੀਂ ਤਾਰਨਾ, ਠੀਕ ਹੈ। ਆਹ ਦੇਖੋ, ਇਦਾਂ ਦੇ ਬਣ ਜਾਣੇ ਆ, ਠੀਕ ਹੈ। ਬਾਕੀ ਮੈਂ ਬਣਾਉਂਗੀ, ਤੁਹਾਨੂੰ ਦੱਸੂੰਗੀ। ਆਹ ਦੇਖੋ ਜੀ, ਇਸ ਤਰ੍ਹਾਂ ਕਰਕੇ ਇਹ ਥੋੜਾ ਇਦਾਂ ਕਢਾ ਲੈਣਾ, ਇਦਾਂ ਉੱਪਰ ਰੱਖ ਕੇ ਬਸ, ਆਹ ਦੇਖੋ, ਕੱਟ ਕੇ ਆ ਜਾਂਦੇ ਇੱਕਦਮ। ਜਿਹੜੇ ਆਪਾਂ ਖਾਂਦੇ ਆ ਨਾ KFC ਚੋਂ, ਬੱਚੇ ਖਾਂਦੇ ਆ ਖੁਸ਼ ਹੋ ਕੇ। ਹਰਜਸ ਕਰ ਰਿਹਾ ਸੀ ਬਣਾਉਣ ਨੂੰ, ਮੈਨੂੰ ਜ਼ਰੂਰ ਮਨ ਕਰ ਰਿਹਾ ਦਾ, ਮੈਂ ਕਿਹਾ ਚਲੋ ਮੈਂ ਘਰੇ ਬਣਾ ਕੇ ਦਿੰਨੀ ਆ। ਇਹ ਆਪਣੇ ਕਮ ਸੇ ਕਮ ਅੱਖਾਂ ਅੱਗੇ ਤਾਂ ਬਣੇਗਾ, ਹਨਾ। ਆਹ ਦੇਖੋ ਜੀ, ਧੋ ਲੈਣਾ ਚੰਗੀ ਤਰ੍ਹਾਂ ਬਸ ਆਲੂਆਂ ਨੂੰ, ਤੁਸੀਂ ਇਹ ਚੀਜ਼ ਦਾ ਧਿਆਨ ਰੱਖਣਾ। ਆਹ ਦੇਖੋ ਜੀ। ਜ਼ੋਰ ਲੱਗਦਾ ਪੂਰਾ ਕੱਟਣ ਲੱਗਾ। ਮੈਂ ਪੰਜ ਚਾਰ ਆਲੂ ਲੈ ਲਏ ਸੀ, ਮੈਂ ਕਿਹਾ ਚਲੋ ਪਹਿਲਾਂ ਬਣਾ ਦਵਾਂ। ਔਰ ਜਿੰਨੇ ਮਤਲਬ ਵੱਡੇ ਵੱਡੇ ਜੇ ਆਲੂ ਹੈ ਨਾ, ਤਾਂ ਜੋ ਓਨੇ ਹੀ ਲੰਬੇ ਹੁੰਦੇ ਆ, ਛੋਟੇ ਆਲੂ ਹੈ, ਠੀਕ ਹੈ ਜੀ। ਬਾਕੀ ਇਹ ਕਿੱਦਾਂ ਬਣਾਣੇ ਆ, ਕੀ ਵਿੱਚ ਰਲਾਣਾ ਹੁੰਦਾ ਹੈ, ਜਿਹੜੇ ਬਿਲਕੁਲ KFC ਦਾ ਟੇਸਟ ਦੇਣ, ਉਹ ਮੈਂ ਤੁਹਾਨੂੰ ਵੀਡੀਓ 'ਚ ਦੱਸਦੀ ਜਾਊਂਗੀ।
ਆਹ ਦੇਖੋ ਜੀ, ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਦੁਬਾਰਾ ਵੀ ਆਪਾਂ ਵਾਸ਼ ਕਰ ਲੈਂਦੇ ਹਾਂ ਇੱਕ ਵਾਰ, ਠੀਕ ਹੈ ਜੀ। ਚਿਮਨੀ ਦੀ। ਤੇ ਲਓ ਜੀ, ਆਹ ਦੇਖੋ ਜੀ, ਆਪਾਂ ਸਾਰੇ ਕੱਟ ਲਏ, ਚੰਗੀ ਤਰ੍ਹਾਂ ਧੋ ਲਿਆ, ਠੀਕ ਹੈ ਜੀ। ਪੈ ਗਿਆ ਇਹਦੇ 'ਚ ਪਾਣੀ ਦਾ ਛਿੱਟਾ। ਅਰੇ ਇਹ ਚੀਜ਼ ਯਾਦ ਰੱਖਣੀ ਕਿ ਤੁਸੀਂ ਸਾਰਿਆਂ ਦਾ ਸਾਈਜ਼ ਇੱਕੋ ਜਿਹਾ ਹੀ ਹੋਣਾ ਚਾਹੀਦਾ, ਠੀਕ ਹੈ ਜੀ। ਜੇਕਰ ਤੁਸੀਂ ਚਾਕੂ ਨਾਲ ਵੀ ਕੱਟਦੇ ਹੋ, ਚਾਕੂ ਨਾਲ ਵੀ, ਜੇਕਰ ਇਹਦੇ ਨਾਲ ਕੱਟਦੇ ਹੋ ਤੇ ਇਹਦੇ ਨਾਲ ਵੀ, ਠੀਕ ਹੈ ਜੀ। ਬਾਕੀ ਹੁਣ ਆਹ ਦੇਖ ਲਓ ਜੀ, ਆਪਾਂ ਇਹਦੇ ਵਿੱਚ ਹੁਣ ਇਹਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿਆ, ਠੀਕ ਹੈ, ਪਾਣੀ ਸਾਰਾ ਕੱਢ ਲੈਣਾ। ਹੁਣ ਆਪਾਂ ਹਲਕਾ ਜਿਹਾ ਇਹਦੇ ਵਿੱਚ ਲਾ ਲਾਂਗੇ ਜੀ, ਮੈਂ ਤੁਹਾਨੂੰ ਦਿਖਾਉਂਦੀ ਹਾਂ ਨਮਕ। ਲਓ ਜੀ, ਕੱਢ ਲਏ। ਹੁਣ ਆਪਾਂ ਇਹਦੇ 'ਚ ਪਾ ਲਾਂਗੇ ਥੋੜ੍ਹਾ ਜਿਹਾ ਨਮਕ। ਮੈਂ ਤਾਂ ਇੱਦਾਂ ਹੀ ਫਟਾਫਟ ਜਿਵੇਂ ਬੱਚਿਆਂ ਨੂੰ ਆਪਾਂ ਘਰ ਬਣਾ ਕੇ ਦਿੰਦੇ ਹਾਂ, ਉਸੇ ਤਰ੍ਹਾਂ ਤੁਹਾਨੂੰ ਮੈਂ ਕਿਹਾ ਚਲੋ ਦਿਖਾ ਦੇਵਾਂ। ਜਿਹੜੀ ਚੀਜ਼ ਆਪਾਂ ਘਰ ਕਰ ਸਕਦੇ ਹਾਂ, ਆਪਾਂ ਬਾਹਰੋਂ ਕਿਉਂ ਕਰਨੀ, ਠੀਕ ਹੈ। ਹਲਕਾ ਜਿਹਾ ਨਮਕ ਜ਼ਰੂਰ ਤੁਸੀਂ ਇੱਦਾਂ ਕਰ ਲੈਣਾ, ਥੋੜ੍ਹਾ ਟੇਸਟ ਜਿਹਾ ਹੋ ਜਾਏਗਾ, ਠੀਕ ਹੈ। ਉਸ ਤੋਂ ਬਾਅਦ ਜੀ ਹਲਕਾ ਜਿਹਾ ਲਾ ਲੈਣਾ ਤੁਸੀਂ ਇਹਦੇ, ਜਿਵੇਂ ਮੈਦਾ ਲਾ ਲਓ, ਜੇਕਰ ਤੁਹਾਡੇ ਕੋਲ ਅਰਾਰੋਟ ਹੈ, ਅਰਾਰੋਟ ਲਾ ਲਓ, ਠੀਕ ਹੈ। ਮੇਰੇ ਕੋਲ ਮੈਦਾ ਪਿਆ ਹੋਇਆ ਸੀਗਾ। ਇਹਨੂੰ ਚੰਗੀ ਤਰ੍ਹਾਂ ਇੱਦਾਂ ਕਰਕੇ ਇੱਦਾਂ ਥੋੜ੍ਹਾ ਜਿਹਾ ਮਿਕਸ ਜਿਹਾ ਕਰ ਲੈਣਾ। ਜੇਕਰ ਤੁਸੀਂ ਬੋਇਲਡ ਕਰਨੀ ਨਾ, ਇਹਨਾਂ ਨੂੰ ਬੋਇਲਡ ਵੀ ਕਰ ਸਕਦੇ ਹੋ। ਮੇਰੇ ਕੋਲ ਟਾਈਮ ਨਹੀਂ ਸੀਗਾ ਤੇ ਬੋਇਲਡ ਕਰਕੇ ਹਲਕਾ ਜਿਹਾ ਇੱਕ ਅੱਧਾ ਮਿੰਟ, ਮਤਲਬ ਜ਼ਿਆਦਾ ਵੀ ਬੋਇਲਡ ਨਹੀਂ ਕਰਨੇ ਹੈਗੇ ਆਪਾਂ। ਜੇ ਜ਼ਿਆਦਾ ਨਹੀਂ ਬੋਇਲਡ ਕਰਨੇ, ਥੋੜ੍ਹੇ ਜਿਹੇ ਕਰਨੇ ਆ। ਦੇਖੋ, ਥੋੜ੍ਹੀ ਜਿਹੀ ਕੋਟਿੰਗ ਕਰ ਲੈਣੀ ਹੈ, ਥੋੜ੍ਹੀ ਨਮਕ ਦੀ, ਥੋੜ੍ਹੀ ਜਿਹੀ ਮੈਦੇ ਦੀ, ਠੀਕ ਹੈ ਜੀ। ਹੁਣ ਆਪਾਂ ਇਹਨਾਂ ਨੂੰ, ਤੇਲ ਆਪਾਂ ਰੱਖ ਲਿਆ ਜੀ ਗਰਮ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਇਹਨੂੰ ਪਾ ਦਾਂਗੇ। ਮਿੰਟਾਂ ਸਕਿੰਟਾਂ ਦੇ ਵਿੱਚ ਇਹ ਤਿਆਰ ਹੋ ਜਾਂਦੇ ਨੇ ਫ੍ਰੈਂਚ ਫਰਾਈ ਘਰੇ ਹੀ, ਠੀਕ ਹੈ ਜੀ। ਤੇ ਲਓ ਜੀ, ਐਦਾਂ ਕਰਕੇ ਜੇਕਰ ਤੁਸੀਂ ਚਾਹੁੰਦੇ ਹੋ ਪਹਿਲਾਂ ਹਲਕੇ ਜਿਹੇ ਕੱਢ ਲਓ, ਦੁਬਾਰਾ ਫਰਾਈ ਵੀ ਕਰ ਸਕਦੇ ਹੋ, ਠੀਕ ਹੈ ਜੀ। ਮੈਂ ਵਧੀਆ ਤਰੀਕੇ ਨਾਲ ਤੇਲ ਮੈਂ ਚੰਗੀ ਤਰ੍ਹਾਂ ਗਰਮ ਕੀਤਾ ਹੋਇਆ ਸੀਗਾ ਤੇ ਮੈਂ ਦੇਖਿਓ ਹੁਣ ਐਦਾਂ ਹੀ ਕਰ ਲੂੰਗੀ। ਐਨ ਵਧੀਆ ਜੇ ਲਾਲ ਲਾਲ ਜੇ ਐਨ ਬਰਾਊਨ ਬਰਾਊਨ ਜਦ ਤੱਕ ਹੋ ਜਾਣਗੇ ਨਾ, ਤਦ ਤੱਕ। ਮੈਦਾ ਬਿਲਕੁਲ ਦੋ ਕੁ ਚੁਟਕੀਆਂ ਪਾਣਾ, ਜ਼ਿਆਦਾ ਨਹੀਂ ਪਾਣਾ ਹੈਗਾ ਇਹਦੇ ਵਿੱਚ, ਠੀਕ ਹੈ ਜੀ। ਆਹ ਦੇਖੋ, ਕੱਲੇ ਕੱਲੇ ਰਹਿਣਗੇ, ਬਸ ਇਹਦਾ ਇਹ ਫਾਇਦਾ ਹੋ ਜਾਂਦਾ ਕਿ ਇੱਕ ਦੂਜੇ ਨਾਲ ਨਾ ਚਿਪਕਦੇ ਨਹੀਂ ਹੈਗੇ। ਆਹ ਦੇਖੋ, ਠੀਕ ਹੈ ਜੀ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਕਰ ਲੈਂਦੇ ਹਾਂ। ਛਿਲਕਾ ਮੈਂ ਤਾਂ ਨਹੀਂ ਲਾਹਿਆ ਕਿਉਂਕਿ ਆਲੂ ਬਿਲਕੁਲ ਸਾਫ਼ ਸੁਥਰੇ ਸੀ। ਜੇਕਰ ਤੁਹਾਨੂੰ ਲੱਗਦਾ ਨਾ ਕਿ ਆਲੂ ਗੰਦੇ ਆ, ਫਿਰ ਤੁਸੀਂ ਉਹਨਾਂ ਦਾ ਛਿਲਕਾ ਲਾਹ ਸਕਦੇ ਹੋ। ਤੁਹਾਨੂੰ ਪਤਾ ਕਿ ਜਿਹੜੇ ਆਲੂਆਂ ਦੇ ਛਿਲਕੇ ਦੀ ਵੀ ਇੰਨੀ ਵਧੀਆ, ਇੱਕ ਵਧੀਆ ਟੇਸਟੀ ਚੀਜ਼ ਬਣਦੀ ਹੈ ਨਾ, ਮੈਂ ਤੁਹਾਨੂੰ ਬਣਾ ਕੇ ਦਿਖਾਉਂਗੀ। ਉਹ ਵੀ ਕਿਸੇ ਦਿਨ ਕਰੂੰਗੀ ਤੁਹਾਡੇ ਨਾਲ ਵੀਡੀਓ ਸ਼ੇਅਰ, ਉਹ ਵੀ ਆਪਣੇ ਸਨੈਕਸ ਦੇ ਵਿੱਚ ਕੰਮ ਆਉਂਦੀ ਹੈ। ਲਓ ਜੀ, ਇੱਦਾਂ ਹੁਣ ਆਪਾਂ ਇਹਨਾਂ ਨੂੰ ਰਾੜ ਲਾਂਗੇ ਐਨ ਵਧੀਆ ਜਿਹਾ।
ਲਓ ਜੀ, ਆਹ ਦੇਖੋ, ਐਨ ਕੁਰਕੁਰੇ ਕੁਰਕੁਰੇ ਜਿਹੇ ਹੋ ਗਏ ਨਾ, ਤੁਹਾਨੂੰ ਲੱਗਦਾ ਵੀ ਐਨ ਵਧੀਆ ਜੇ ਕ੍ਰਿਸਪੀ ਜੇ ਬਣ ਗਏ। ਹੁਣ ਇਹਨਾਂ ਨੂੰ ਆਪਾਂ ਕੱਢ ਲੈਣਾ, ਠੀਕ ਹੈ ਜੀ। ਨੈਪਕਿਨ ਹੈਗਾ ਮੇਰੇ ਕੋਲ। ਇੱਦਾਂ ਕਰਕੇ ਆਪਣੇ ਕੱਢ ਕੇ ਸੌਸ ਨਾਲ ਬੱਚਿਆਂ ਨੂੰ ਦਿਓ, ਨਾਲੇ ਆਪਣੇ ਘਰੇ ਬਣਾਓ, ਇਹ ਚੀਜ਼ਾਂ ਦਾ ਧਿਆਨ ਰੱਖੋ, ਠੀਕ ਹੈ ਜੀ। ਤੇ ਲਓ ਜੀ, ਸਾਡੇ ਸਾਰੇ ਬਣ ਕੇ ਹੋ ਗਏ ਤਿਆਰ, ਠੀਕ ਹੈ ਜੀ। ਇਦਾਂ ਹੀ ਕਰਕੇ ਆਪਾਂ ਬਣਾ ਲਾਂਗੇ। ਜੇਕਰ ਤੁਸੀਂ ਚਾਹੋ ਤੇ ਇਹਦੇ 'ਚ ਬੇਸਨ ਵੀ ਐਡ ਕਰ ਸਕਦੇ ਹੋ, ਠੀਕ ਹੈ। ਬਾਕੀ ਹੁਣ ਬਣਾ ਲਾਂਗੀ ਮੈਂ ਥੋੜੇ ਜਿਹੇ ਵਾਲੇ ਪਾਪੜ, ਇਹ ਵੀ ਖੋਲ ਕੇ ਰੱਖ ਲੈਂਦੇ ਆ। ਇਹ ਪਾਪੜ ਜਿਹੜੇ ਆਂਦੇ ਆ ਨਾ, ਪੈਕੇਟ ਆਂਦੇ ਆ 10-10 ਰੁਪਏ ਵਾਲੇ, ਉਹ ਵਾਲੇ ਪੈਕੇਟ ਹੈ। ਮੈਂ ਜ਼ਿਆਦਾਤਰ ਘਰੇ ਬਣਾਉਣਾ ਪਸੰਦ ਕਰਦੀ ਹਾਂ, ਹਰ ਇੱਕ ਚੀਜ਼ ਜੋ ਵੀ ਹੈ ਨਾ ਘਰੇ ਬਣਨ ਵਧੀਆ ਹੁੰਦੀ ਹੈ, ਠੀਕ ਹੈ ਜੀ। ਆਹ ਦੇਖੋ, ਇਸੇ ਤਰ੍ਹਾਂ ਤੁਸੀਂ ਵੀ ਫ੍ਰੈਂਚ ਫਰਾਈ ਬਣਾਉਣਾ, ਬਾਕੀ ਕਮੈਂਟਾਂ ਵਿੱਚ ਮੈਨੂੰ ਦੱਸਿਓ ਕਿ ਕੌਣ ਕੌਣ ਆਪਣੇ ਬੱਚਿਆਂ ਲਈ ਇੱਦਾਂ ਬਣਾਉਂਦਾ। ਆਰਤੀ ਜੀ ਤਾਂ ਹਮੇਸ਼ਾ ਮੈਨੂੰ ਕਮੈਂਟ ਕਰਦੇ ਹੁੰਦੇ ਕਿ ਮੈਂ ਇਹੋ ਜਿਹੀਆਂ ਚੀਜ਼ਾਂ ਘਰੇ ਹੀ ਬਣਾ ਕੇ ਤੁਹਾਡੀਆਂ ਹਰ ਰੈਸਿਪੀ। Thank you ਆਰਤੀ ਜੀ, ਤੁਸੀਂ ਮੇਰੀ ਹਰ ਮਤਲਬ ਰੈਸਿਪੀ ਦੇਖਦੇ ਹੋ ਤੇ ਬਾਕੀ ਪਲੀਜ਼ ਮੇਰੇ ਵੀਡੀਓ ਨੂੰ ਨਾ ਫੁੱਲ ਵਾਚ ਕਰਿਆ ਕਰੋ। ਕੈਸੇ, ਕਿੱਦਾਂ ਲੱਗੇ ਹਰਜਸ, ਦੱਸਿਓ?
ਅੱਛੇ।
ਅੱਛੇ ਲੱਗੇ? ਯੰਮੀ ਯੰਮੀ, ਅੱਛੇ ਅੱਛੇ।
ਅੱਛਾ।
ਅੱਛਾ, ਦੇਖੋ ਜੀ, ਹਰਜਸ ਖਾ ਰਿਹਾ ਸਾਡਾ। ਦੇਖੋ ਕਿੰਨੇ ਕੁਰਕੁਰੇ ਕੁਰਕੁਰੇ, ਬਹੁਤ ਟੇਸਟੀ ਬਣੇ ਆ, ਹਨਾ ਹਰਜਸ? ਜਿਹੜੇ ਮੰਮੀ ਲੈ ਕੇ ਆਂਦੇ, ਪਾਪਾ ਲੈ ਕੇ ਆਂਦੇ, ਉਹਦੇ ਵਰਗੇ ਆ ਕਿ ਉਸ ਤੋਂ ਵੀ ਅੱਛੇ ਆ ਕਿ ਉਸ ਤੋਂ ਘੱਟ ਹੈ?
ਉਸ ਤੋਂ ਵੀ ਅੱਛਾ।
ਉਸ ਤੋਂ ਵੀ ਅੱਛੇ ਆ, ਵੈਰੀ ਗੁੱਡ। ਲਓ ਜੀ, ਇੱਧਰ ਫ੍ਰੈਂਚ ਫਰਾਈ ਸਾਡੇ ਬਣ ਗਏ ਸੀਗੇ, ਠੀਕ ਹੈ ਜੀ। ਆ ਹੁਣ ਬਣਨ ਲੱਗੇ ਨੇ ਅੰਮ੍ਰਿਤ ਦੀ ਚੁਆਇਸ ਦੇ ਪਾਪੜ। ਓਕੇ ਜੀ, ਠੀਕ ਹੈ ਜੀ। ਆ ਦੇਖੋ ਗਾਇਜ਼, ਇਦਾਂ ਕਰਕੇ ਮੈਂ ਬਣਾਉਂਦੀ ਹੁੰਨੀ ਆ, ਠੀਕ ਹੈ। ਫਟਾਫਟ ਤੁਸੀਂ ਵੀ ਆਪਣੇ ਬੱਚਿਆਂ ਨੂੰ ਘਰੇ ਬਣਾਓ ਤੇ ਖਵਾਓ। ਆ ਦੇਖੋ, ਬਹੁਤ ਟੇਸਟੀ ਤੇ ਬਹੁਤ ਵਧੀਆ ਦੋਨੋਂ ਚੀਜ਼ਾਂ। ਫ੍ਰੈਂਚ ਫਰਾਈ ਤੁਸੀਂ ਘਰੇ ਹੀ ਬਣਾ ਸਕਦੇ ਹੋ, ਠੀਕ ਹੈ ਗਾਇਜ਼। ਬਾਕੀ ਦੇਖਦੇ ਹਾਂ ਜੀ, ਹੁਣ ਧਰਾਂਗੀ ਮੈਂ ਦਾਲ, ਦਾਲ ਧਰਨੀ ਹੈ ਮੈਂ। ਮੈਂ ਕਿਹਾ ਚਲੋ ਪਹਿਲਾਂ ਬੱਚਿਆਂ ਦਾ ਮਨ ਖੁਸ਼ ਕਰ ਦਈਏ, ਫੇਰ ਬਣਾਉਂਦੇ ਆ ਜੀ ਆਪਣਾ ਘਰ ਦਾ ਕੰਮ, ਫੇਰ ਆਪਾਂ ਜਾਣਾ ਜੀ। ਬੱਚਿਆਂ ਨੇ ਹੋਲੀ ਫੁੱਲ ਇੰਜੋਏ ਕੀਤੀ ਅੱਜ। ਅੰਮ੍ਰਿਤ ਕੌਰ ਤਾਂ ਤੁਹਾਨੂੰ ਪਤਾ ਹੀ ਹੈ, ਪਸੰਦ ਕਰਦੀ ਹੈ ਬਈ ਜ਼ਿਆਦਾ ਹੋਲੀ। ਮੈਨੂੰ ਖੇਲਣੀ ਪਸੰਦ ਨਹੀਂ ਹੈਗੀ ਹੋਲੀ। ਲਓ ਜੀ, ਆਹ ਦੇਖੋ, ਕਿਹੜੇ ਵਧੀਆ ਲੱਗੇ ਤੁਹਾਨੂੰ? ਪਾਪੜ ਵਧੀਆ ਲੱਗੇ ਜਾਂ ਫ੍ਰੈਂਚ ਫਰਾਈ ਦਾ ਤਰੀਕਾ ਵਧੀਆ ਲੱਗਿਆ? ਮੈਨੂੰ ਜ਼ਰੂਰ ਦੱਸਿਓ ਕਮੈਂਟਾਂ 'ਚ, ਠੀਕ ਹੈ ਜੀ। हरजस क्या कुछ खाएगा? फ्रेंच फ्राई, पापड़, कैसे लगा सब कुछ? ਵਾਓ, ਹੈਂ? ਖੁਸ਼ ਹੋ ਗਿਆ ਬਈ ਸਾਡਾ ਹਰਜਸ ਅੱਜ।
ਲਓ ਜੀ, ਫ੍ਰੈਂਚ ਫਰਾਈ, ਪਾਪੜ ਹਰਜਸ ਨੇ ਖਾ ਲਏ। ਤੇ ਲਓ ਜੀ, ਇੱਧਰ ਬਣ ਗਈ ਸਾਡੀ ਦਾਲ। ਉਧਰ ਬੱਚਿਆਂ ਨੇ ਲਾਈਆਂ ਹੋਈਆਂ ਰੌਣਕਾਂ, ਬਹੁਤ ਸ਼ੋਰ ਦੀ ਆਵਾਜ਼ ਆਉਂਦੀ ਹੋਣੀ। ਦੇਖੋ, ਛੋਲਿਆਂ ਦੀ ਦਾਲ ਬਣਾ ਲਈ ਸੀਗੀ ਮੈਂ, ਇੱਧਰ ਲਾ ਲਿਆ ਤੜਕਾ ਤੇ ਇੱਧਰ ਆਪਾਂ ਚਾਵਲ ਧੋਣ ਲੱਗੇ ਆ। ਤੇ ਇਹ ਜਿਹੜਾ ਨਾ ਮੈਂ ਬੋਰਿਕ ਐਸਿਡ ਲਾਇਆ ਸੀ ਨਾ, ਤੇ ਆਹ ਦੇਖੋ, ਇਦਾਂ ਕਰਕੇ ਜਿਹੜੀਆਂ ਤੁਹਾਡੇ ਥੋੜ੍ਹੀਆਂ ਬਹੁਤ ਹੋਣੇ ਆ, ਸਾਫ਼ ਕਰ ਲਿਆ ਕਰੋ। ਦੇਖੋ, ਬਿਲਕੁਲ ਕੀੜਾ ਵੀ ਨਹੀਂ ਤੇ ਕੋਈ ਸੁਸਰੀ ਨਹੀਂ ਲੱਗੀ, ਇੰਨੇ ਵਧੀਆ, ਬਿਲਕੁਲ ਐਨ ਸਾਫ਼ ਸੁਥਰੇ ਚਾਵਲ ਪਏ ਨੇ ਮੇਰੇ, ਬਹੁਤ ਵਧੀਆ ਚਾਵਲ ਨੇ। ਠੀਕ ਹੈ, ਜੇਕਰ ਤੁਸੀਂ ਵੀ ਆਪਣੇ ਚਾਵਲਾਂ ਦੀ ਸੰਭਾਲ ਕਰਨਾ ਚਾਹੁੰਦੇ ਹੋ ਨਾ, ਜਿਹੜਾ ਮੈਂ ਤੁਹਾਨੂੰ ਦੱਸਿਆ ਸੀ ਨਾ ਪਿਛਲੀ ਵੀਡੀਓ 'ਚ, ਬੋਰਿਕ ਐਸਿਡ ਲਗਾ ਲਿਆ ਕਰੋ, ਇਹਦੇ ਨਾਲ ਚਾਵਲ ਇੱਕਦਮ ਸਾਫ਼ ਸੁਥਰੇ ਵਧੀਆ ਰਹਿੰਦੇ ਆ ਤੁਹਾਡੇ। ਤੁਸੀਂ ਵੀ ਇਸੇ ਤਰ੍ਹਾਂ ਆਪਣੇ ਚਾਵਲਾਂ ਨੂੰ ਬਚਾ ਸਕਦੇ ਹੋ। ਠੀਕ ਹੈ ਜੀ, ਬਾਕੀ ਤੁਹਾਨੂੰ ਪਤਾ ਹੀ ਹੈ, ਜੋ ਵੀ ਕੁਛ ਵੀ ਆਪਣੇ ਘਰ ਲਈ ਕਰੀਦਾ, ਆਪਾਂ ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਈਦੀ ਹੈ, ਕਿਉਂਕਿ ਜਿਹੜੀਆਂ ਛੋਟੀਆਂ ਛੋਟੀਆਂ ਚੀਜ਼ਾਂ ਨਾ, ਕਹਿੰਦੇ ਹੁੰਦੇ ਆਪਣੇ ਕੰਮ ਆ ਜਾਂਦੀਆਂ ਨੇ। ਵੈਸੇ ਵੀ ਆਪਾਂ ਧੋਨੇ ਆ ਨਾ, ਇਦਾਂ ਮਲਦੇ ਆ ਤੇ ਪਾਊਡਰ ਬਿਲਕੁਲ ਸਾਫ਼ ਹੋ ਜਾਂਦਾ ਤੇ ਕੋਈ ਖਤਰਨਾਕ ਚੀਜ਼ ਨਹੀਂ ਹੈਗੀ। ਬਾਈ, ਬੜਾ ਰੌਲਾ ਪਾਉਂਦੇ ਨੇ ਨਿਆਣੇ।
ਤੇ ਲਓ ਜੀ, ਇੱਧਰ ਹੋ ਗਿਆ ਸੀ ਕੰਮ ਤੇ ਮੈਂ ਕਿਹਾ ਚਲੋ ਤੁਹਾਡੀ ਵੀਡੀਓ ਦਾ ਕਰਦੀ ਐਂਡ। ਮਿਲਦੀ ਹਾਂ ਕੱਲ੍ਹ ਤੁਹਾਨੂੰ ਨਵੇਂ ਵਲੌਗ ਵਿੱਚ। ਸਤਿ ਸ਼੍ਰੀ ਅਕਾਲ।